ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡੀ ਜਿਹੜੀ ਮਜ਼ਦੂਰੀ ਹੈ, ਇਹ ਮੰਡੀ ਬੋਰਡ ਤੋਂ ਸਿਲੈਕਟ ਹੋ ਕੇ ਆਉਂਦੀ ਹੈ। ਇਹ ਹਰ ਸਾਲ 6 ਮਹੀਨੇ ਬਾਅਦ 5 ਪੈਸੇ ਜਾਂ 2 ਪੈਸੇ ਜਾਂ 3 ਪੈਸੇ ਮਜ਼ਦੂਰੀ ਸਾਡਾ ਵਾਧਾ ਹੁੰਦਾ ਹੈ। ਜੇ ਮਹਿੰਗਾਈ ਦਾ ਮੁੱਖ ਦੇਖੀਏ ਤਾਂ ਮਹਿੰਗਾਈ ਬਹੁਤ ਜ਼ਿਆਦਾ ਹੈਗੀ। ਪਿਛਲੇ 2011 ਚ ਬਾਦਲ ਸਰਕਾਰ ਤੋਂ 25% ਦਾ ਵਾਧਾ ਕਰਵਾਇਆ, ਤਾਂ ਅੱਜ 13 ਸਾਲ ਹੋ ਗਏ। ਸਾਡੀ ਪਹਿਲੀ ਮੰਗ ਤਾਂ ਹੈਗੀ ਹੈ ਕਿ ਇੱਕ ਸਾਡਾ 25% ਦਾ ਵਾਧਾ ਕੀਤਾ ਜਾਵੇ। ਦੂਸਰੀ ਗੱਲ ਇਹ ਹੈ ਕਿ ਸਾਡੀ ਜਿਹੜੀ ਮਜ਼ਦੂਰੀ ਹੈ, ਇਹ ਹਰਿਆਣੇ 'ਚ ਜ਼ਿਆਦਾ ਤੇ ਪੰਜਾਬ 'ਚ ਘੱਟ ਹੈ। 2.5 ਸਾਲ ਹੋ ਗਏ ਇਹਨਾਂ ਦੇ ਮਗਰ ਫਿਰਦਿਆਂ ਨੂੰ ਕਿ ਸਾਡਾ 25% ਦਾ ਵਾਧਾ ਕੀਤਾ ਜਾਵੇ ਤੇ ਜਿਹੜੀ ਲੋਡਿੰਗ ਹੈ ਇਹ 5 ਰੁਪਏ ਕੱਟਾ ਕੀਤੀ ਜਾਵੇ ਤੇ ਜਿਹੜੀ ਵੱਖਰੀ ਦੂਸਰੀ ਮਜ਼ਦੂਰੀ ਹੈ ਕੱਚੀ ਵਾਲੀ, ਇਹ ਪੰਜਾਬ ਦੀ ਮਜ਼ਦੂਰੀ ਹਰਿਆਣੇ ਦੇ ਬਰਾਬਰ ਕੀਤੀ ਜਾਵੇ। ਕਿ ਅਗਰ ਸਰਕਾਰ 30 ਤਰੀਕ ਤੱਕ ਆੜ੍ਹਤੀਆਂ ਦੀਆਂ ਮੰਗਾਂ ਨਹੀਂ ਮੰਨਦੀ ਜਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਤਾਂ 1 ਤਰੀਕ ਨੂੰ ਆੜ੍ਹਤੀ ਵਰਗ ਵੀ ਸਾਰਾ ਸਮੁੱਚਾ ਪੰਜਾਬ ਦਾ ਆੜ੍ਹਤੀ ਵਰਗ ਔਰ ਸਮੁੱਚਾ ਪੰਜਾਬ ਦਾ ਮਜ਼ਦੂਰ ਤਬਕਾ ਇਹ ਸਾਰਾ 1 ਤਰੀਕ ਤੇ ਹੜਤਾਲ ਤੇ ਜਾਏਗਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡੀਆਂ ਮੰਗਾਂ ਨਹੀਂ ਮੰਨਦੇ, ਆੜ੍ਹਤੀਆਂ ਦੀਆਂ ਮੰਗਾਂ ਜਾਂ ਮਜ਼ਦੂਰਾਂ ਦੀਆਂ ਮੁਸ਼ਕਲਾਂ, ਮਜ਼ਦੂਰਾਂ ਦੀਆਂ ਮਜ਼ਦੂਰੀਆਂ, ਜਦੋਂ ਤੱਕ ਸਰਕਾਰ ਇਹ ਮਜ਼ਦੂਰੀਆਂ ਦੇ ਵਿੱਚ ਵਾਧਾ ਨਹੀਂ ਕਰਦੀ, ਉਦੋਂ ਤੱਕ ਅਸੀਂ ਮੰਡੀਆਂ ਦੇ ਵਿੱਚ ਕੰਮ ਨਹੀਂ ਕਰਨ ਦਿਆਂਗੇ ਕਿਸੇ ਵੀ ਲੇਬਰ ਨੂੰ ਵੀ।
1 ਨਵੰਬਰ ਯਾਨੀ ਅੱਜ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਹੀ ਲੇਬਰ ਯੂਨੀਅਨ ਵੱਲੋਂ ਪੰਜਾਬ ਭਰ ਦੀਆਂ ਮੰਡੀਆਂ ਵਿੱਚ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ KHANNA ਵਿੱਚ ਲੇਬਰ ਚੇਅਰਮੈਨ ਪੰਜਾਬ ਦਰਸ਼ਨ ਲਾਲ ਨੇ ਕਿਹਾ ਕਿ ਸਰਕਾਰ ਨੇ ਸਾਡੀ ਲੇਬਰ ਵਿੱਚ ਵਾਧਾ ਨਹੀਂ ਕੀਤਾ, ਜਿਸ ਦੇ ਚਲਦਿਆਂ ਅਸੀਂ ਪੂਰੇ ਪੰਜਾਬ ਭਰ ਦੀਆਂ ਮੰਡੀਆਂ ਵਿੱਚ ਹੜਤਾਲ ਕਰਨ ਦਾ ਐਲਾਨ ਕਰ ਦਿੱਤਾ। ਜੇ ਪੰਜਾਬ ਦੇ ਵਿੱਚ ਲੇਬਰ ਨਾਲ ਇਸੇ ਤਰ੍ਹਾਂ ਧੱਕਾ ਹੁੰਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਬਿਹਾਰ ਤੋਂ ਪੰਜਾਬ ਵੱਲ ਲੇਬਰ ਆਉਣੀ ਬੰਦ ਹੋ ਜਾਵੇਗੀ ਅਤੇ ਪੰਜਾਬ ਛੱਡ ਹੋਰ ਸਟੇਟਾਂ ਵੱਲ ਲੇਬਰ ਜਾਣ ਨੂੰ ਮਜਬੂਰ ਹੋਏਗੀ, ਜਿਸ ਨਾਲ ਮੰਡੀਆਂ ਵਿੱਚ ਵੱਡੇ ਪੱਧਰ ਤੇ ਲੇਬਰ ਦੀ ਘਾਟ ਹੋਵੇਗੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ 'ਚ ਪੰਜਾਬ ਨਾਲੋਂ ਲੇਬਰ ਵੱਧ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਸਾਡਾ ਸੰਘਰਸ਼ ਹੋਰ ਤਿੱਖਾ ਹੋ ਜਾਵੇਗਾ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਲਾਲ ਜੀ, ਮੈਂ ਲੇਬਰ ਚੇਅਰਮੈਨ ਪੰਜਾਬ ਸ੍ਰੀ ਦਰਸ਼ਨ ਲਾਲ ਜੀ KHANNA.
ਤੇ ਪ੍ਰਧਾਨ ਜੀ, ਕੀ ਕਾਰਨ ਹੈ ਜਿਹੜਾ ਅੱਜ ਤੁਸੀਂ ਇੰਨੀ ਵੱਡੀ ਤਾਦਾਦ ਵਿੱਚ KHANNA ਦੀ ਮੰਡੀ ਦੇ ਵਿੱਚ ਇਕੱਠੇ ਹੋਏ ਹੋ?
ਸਰ, ਇਸ ਤਰ੍ਹਾਂ ਗੱਲ ਹੈ, ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦਾ ਤਾਂ ਜੋ ਸਾਡੀ ਆਵਾਜ਼ ਹੈ ਜਨਤਾ ਤੱਕ ਪਹੁੰਚਾਈ ਜਾਵੇ।
ਇਸ ਤਰ੍ਹਾਂ ਗੱਲ ਹੈ, ਸਾਡੀ ਜਿਹੜੀ ਮਜ਼ਦੂਰੀ ਹੈ ਇਹ ਮੰਡੀ ਬੋਰਡ ਤੋਂ ਸਿਲੈਕਟ ਹੋ ਕੇ ਆਉਂਦੀ ਹੈ। ਇਹ ਹਰ ਸਾਲ 6 ਮਹੀਨੇ ਬਾਅਦ 5 ਪੈਸੇ ਜਾਂ 2 ਪੈਸੇ ਜਾਂ 3 ਪੈਸੇ ਮਜ਼ਦੂਰੀ ਸਾਡਾ ਵਾਧਾ ਹੁੰਦਾ ਹੈ। ਜੇ ਮਹਿੰਗਾਈ ਦਾ ਮੁੱਖ ਦੇਖੀਏ ਤਾਂ ਮਹਿੰਗਾਈ ਬਹੁਤ ਜ਼ਿਆਦਾ ਹੈਗੀ। ਅਸੀਂ ਪਿਛਲੇ 2011 'ਚ ਬਾਦਲ ਸਰਕਾਰ ਤੋਂ 25% ਦਾ ਵਾਧਾ ਕਰਵਾਇਆ, ਤਾਂ ਅੱਜ 13 ਸਾਲ ਹੋ ਗਏ। ਸਾਡੀ ਪਹਿਲੀ ਮੰਗ ਤਾਂ ਹੈਗੀ ਹੈ ਕਿ ਇੱਕ ਸਾਡਾ 25% ਦਾ ਵਾਧਾ ਕੀਤਾ ਜਾਵੇ। ਦੂਸਰੀ ਗੱਲ ਇਹ ਹੈ ਕਿ ਸਾਡੀ ਜਿਹੜੀ ਮਜ਼ਦੂਰੀ ਹੈ ਇਹ ਹਰਿਆਣੇ 'ਚ ਜ਼ਿਆਦਾ ਤੇ ਪੰਜਾਬ 'ਚ ਘੱਟ ਹੈ। ਉਹੀ 50 ਕਿਲੋ ਦਾ ਫੰਕਸ਼ਨ ਸਾਡਾ ਲੇਬਰ ਤਿਆਰ ਕਰਕੇ ਲਹਾਈ ਭਰਾਈ ਤੁਲਾਈ ਤੱਕ ਦਾ, ਉਹੀ ਹਰਿਆਣੇ 'ਚ ਫੰਕਸ਼ਨ, ਹਰਿਆਣੇ 'ਚ 2.5 ਰੁਪਏ ਵੱਧ ਹੈ ਪੰਜਾਬ ਨਾਲੋਂ ਤੇ ਪੰਜਾਬ 'ਚ ਘੱਟ ਹੈ। ਤੇ ਜਿਹੜਾ ਲੋਡਿੰਗ ਹੈ ਉਹ ਇੱਥੇ ਪੰਜਾਬ 'ਚ 1 ਰੁਪਏ 80 ਪੈਸੇ ਤੇ 1 ਰੁਪਏ 90 ਪੈਸੇ, ਹਰਿਆਣੇ 'ਚ ਉਹ 3 ਰੁਪਏ ਲੋਡਿੰਗ ਹੈਗਾ। ਸਾਡੀ ਇਹੀ ਮੰਗ ਹੈ ਪੰਜਾਬ ਸਰਕਾਰ ਤੋਂ, 2.5 ਸਾਲ ਹੋ ਗਏ ਇਹਨਾਂ ਦੇ ਮਗਰ ਫਿਰਦਿਆਂ ਨੂੰ, ਕਿ ਸਾਡਾ 25% ਦਾ ਵਾਧਾ ਕੀਤਾ ਜਾਵੇ ਤੇ ਜਿਹੜੀ ਲੋਡਿੰਗ ਹੈ ਇਹ 5 ਰੁਪਏ ਕੱਟਾ ਕੀਤੀ ਜਾਵੇ ਤੇ ਜਿਹੜੀ ਵੱਖਰੀ ਦੂਸਰੀ ਮਜ਼ਦੂਰੀ ਹੈ ਕੱਚੀ ਵਾਲੀ, ਇਹ ਪੰਜਾਬ ਦੀ ਮਜ਼ਦੂਰੀ ਹਰਿਆਣੇ ਦੇ ਬਰਾਬਰ ਕੀਤੀ ਜਾਵੇ।
ਤੇ ਪ੍ਰਧਾਨ ਜੀ, ਜਿੱਦਾਂ ਕਿ ਕੱਲ ਜਿਹੜੀ ਹੈਗੀ ਹੈ 1 ਨਵੰਬਰ ਹੈ, ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ, ਤੇ ਇਸ ਮੌਕੇ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਅੱਜ ਤੋਂ 10 ਦਿਨ ਪਹਿਲਾਂ ਆੜ੍ਹਤੀ ਔਰ ਮਜ਼ਦੂਰ ਇਕੱਠੇ ਹੋ ਕੇ ਫਿਰੋਜ਼ਪੁਰ ਇੱਕ ਕਾਨਫਰੰਸ ਕੀਤੀ ਸੀ ਕਲੱਬ ਦੇ ਵਿੱਚ। ਉੱਥੇ ਇਹ ਫੈਸਲਾ ਲਿਆ ਗਿਆ ਤੇ ਉਦੋਂ ਅਖਬਾਰ 'ਤੇ ਖਬਰ ਦੇ ਦਿੱਤੀ ਸੀ ਕਿ ਅਗਰ ਸਰਕਾਰ 30 ਤਰੀਕ ਤੱਕ ਆੜ੍ਹਤੀਆਂ ਦੀਆਂ ਮੰਗਾਂ ਨਹੀਂ ਮੰਨਦੀ ਜਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਤਾਂ 1 ਤਰੀਕ ਨੂੰ ਆੜ੍ਹਤੀ ਵਰਗ ਵੀ ਸਾਰਾ ਸਮੁੱਚਾ ਪੰਜਾਬ ਦਾ ਆੜ੍ਹਤੀ ਵਰਗ ਔਰ ਸਮੁੱਚਾ ਪੰਜਾਬ ਦਾ ਮਜ਼ਦੂਰ ਤਬਕਾ ਇਹ ਸਾਰਾ 1 ਤਰੀਕ ਤੇ ਹੜਤਾਲ ਤੇ ਜਾਏਗਾ। ਜਦੋਂ ਤੱਕ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਆੜ੍ਹਤੀਆਂ ਦੀਆਂ ਮੰਗਾਂ ਜਾਂ ਮਜ਼ਦੂਰਾਂ ਦੀਆਂ ਮੁਸ਼ਕਲਾਂ, ਮਜ਼ਦੂਰਾਂ ਦੀਆਂ ਮਜ਼ਦੂਰੀਆਂ, ਜਦੋਂ ਤੱਕ ਸਰਕਾਰ ਇਹ ਮਜ਼ਦੂਰੀਆਂ ਦੇ ਵਿੱਚ ਵਾਧਾ ਨਹੀਂ ਕਰਦੀ, ਉਦੋਂ ਤੱਕ ਅਸੀਂ ਮੰਡੀਆਂ ਦੇ ਵਿੱਚ ਕੰਮ ਨਹੀਂ ਕਰਨ ਦਿਆਂਗੇ ਕਿਸੇ ਵੀ ਲੇਬਰ ਨੂੰ ਵੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਸਮੁੱਚੇ ਪੰਜਾਬ ਨੂੰ, ਮੈਂ ਲੇਬਰ ਚੇਅਰਮੈਨ ਪੰਜਾਬ ਸ਼੍ਰੀ ਦਰਸ਼ਨ ਲਾਲ ਜੀ ਖੰਨਾ, ਮੈਂ ਸਮੁੱਚੇ ਪੰਜਾਬ ਦੇ ਆੜ੍ਹਤੀ ਵਰਗ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਆੜ੍ਹਤੀ ਵਰਗ ਨੂੰ, ਵੀਰਾਂ ਨੂੰ ਮੈਂ ਮਿੰਨਤ ਕਰ ਰਿਹਾ ਕਿ ਸਾਡੇ ਮਜ਼ਦੂਰਾਂ ਦਾ ਸਾਥ ਦੇ ਦਿਓ। ਔਰ ਆਪਣੇ ਸਮੁੱਚੇ ਪੰਜਾਬ ਦੇ ਮਜ਼ਦੂਰ ਵਰਗ ਨੂੰ, ਚੌਧਰੀ ਸਾਹਿਬਾਨਾਂ ਨੂੰ ਮੈਂ ਇੱਕ ਬੇਨਤੀ ਕਰ ਰਿਹਾ ਕਿ ਮਜ਼ਦੂਰੋ ਡਟੇ ਰਹੋ, ਘਬਰਾਓ ਨਾ। 1 ਤਰੀਕ ਤੋਂ ਸਾਰਾ ਮੁਕੰਮਲ ਪੰਜਾਬ ਰਕੇਸ਼ ਕੁਮਾਰ ਤੁਲੀ ਦੀ ਅਗਵਾਈ ਦੇ ਵਿੱਚ ਮੁਕੰਮਲ ਪੰਜਾਬ ਬੰਦ ਕਰਨਾ। ਕਿਸੇ ਵੀ ਮੰਡੀ ਦੇ ਵਿੱਚ ਕੋਈ ਅੜਚਨ ਆ ਰਹੀ ਹੈ, ਕੋਈ ਮੁਸ਼ਕਲ ਆ ਰਹੀ ਹੈ, ਤਾਂ ਉਹ ਰਕੇਸ਼ ਕੁਮਾਰ ਤੁਲੀ ਜੀ ਨੂੰ ਨੰਬਰ ਲਓ ਤੇ ਉਹਦੇ ਨੂੰ ਫੋਨ ਕਰਕੇ ਬੁਲਾਓ, ਗੁਰਦਿਆਲ ਸਿੰਘ ਰਾਏਕੋਟ ਨੂੰ ਫੋਨ ਕਰੋ, ਉਹਨਾਂ ਨੂੰ ਬੁਲਾਓ ਤੇ ਦਰਸ਼ਨ ਲਾਲ ਖੰਨਾ ਨੂੰ ਫੋਨ ਕਰੋ ਤੇ ਅਸੀਂ ਹਾਜ਼ਰ ਖੜ੍ਹੇ ਹਾਂ। ਕਿਸੇ ਵੀ ਮੰਡੀ ਦੇ ਵਿੱਚ ਕਿਸੇ ਮੇਰੇ ਭਰਾ ਨੂੰ, ਮਜ਼ਦੂਰ ਨੂੰ ਕੋਈ ਦੁੱਖ ਹੈ ਪੰਜਾਬ ਦੇ ਵਿੱਚ, ਉੱਥੇ ਅਸੀਂ ਜਾਵਾਂਗੇ, ਤੁਰੰਤ ਸਾਰੀਆਂ ਮੰਡੀਆਂ ਪੰਜਾਬ ਦੀਆਂ ਬੰਦ ਕਰਾਵਾਂਗੇ।
ਮੰਗ ਤਾਂ ਯਹੀ ਹੈ ਕਿ ਘੱਟੋ ਘੱਟ ਜਿਹੜਾ 2 ਸਾਲ 2.5 ਸਾਲ ਹੋ ਗਿਆ ਸਾਨੂੰ ਸਰਕਾਰ ਦੇ ਮਗਰ ਘੁੰਮਦੇ ਹੋਏ ਕਿ 25% ਮਜ਼ਦੂਰੀ ਤੋਂ ਵਾਧਾ ਕੀਤਾ ਜਾਵੇ, ਇਸ ਤੋਂ ਬਾਅਦ 5 ਰੁਪਏ ਕੱਟੇ ਲੋਡਿੰਗ ਦਾ ਕੀਤਾ ਜਾਵੇ। 2.5 ਸਾਲ ਹੋ ਗਏ ਲਾਰੇ ਤੇ ਲਾਰੇ, 2 ਦਿਹਾੜੀ ਟਾਈਮ ਦੇ ਦਿਓ, 4 ਦਿਹਾੜੀ ਟਾਈਮ ਦੇ ਦਿਓ। ਮੰਤਰੀ ਵੱਲੋਂ ਕੋਈ ਮੰਤਰੀ ਨਹੀਂ ਛੱਡਿਆ। ਸੀਐਮ ਨਾਲ, ਮੁੱਖ ਮੰਤਰੀ ਮਾਨ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਉਸਮੇਂ ਵੀ ਟਾਲ ਮਟੋਲ ਵਾਲੀ ਗੱਲ, ਕੋਈ ਨਹੀਂ, ਵਿਚਾਰ ਕਰਦੇ हैं, ਕਰਦੇ हैं, ਇਹ ਕਰਦੇ हैं, ਉਹ ਕਰਦੇ हैं, ਕਰ ਦਿਆਂਗੇ, ਫਲਾਣਾ ਹੋਗਾ, ਤਿਮਕਾ ਹੋਗਾ। ਇੱਕ ਨੇ ਲਾਰੇ ਤੇ ਸਿਵਾਏ ਹੋਰ ਕੁਝ ਨਹੀਂ ਹੈ।
ਮੰਡੀ ਦੇ ਵਿੱਚ ਕੰਮ ਜਿਹੜਾ ਵੀ ਮਜ਼ਦੂਰ ਬਿਹਾਰ ਤੋਂ ਆਉਂਦੇ ਨੇ, ਹੋਰ ਸਟੇਟ ਤੇ ਆਉਂਦੇ ਨੇ, ਲੇਕਿਨ ਇਹੀ ਹੈ ਕਿ ਮਜ਼ਦੂਰ ਨੂੰ ਇਹਦੇ ਔਸਤਨ 250 300 ਰੁਪਏ ਦਾ ਮਜ਼ਦੂਰੀ ਪੈਂਦਾ ਹੈ, ਕੰਮ 24 ਘੰਟੇ ਕਰਨਾ ਪੈਂਦਾ ਹੈ।
ਜੇ ਤੁਹਾਡੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹੀ ਹੋਗਾ ਕਿ ਜੇ ਇੰਨਾ ਸਰਕਾਰ ਸਾਨੂੰ ਮਜਬੂਰ ਕਰੇਗਾ ਤਾਂ ਅਸੀਂ ਸੜਕਾਂ ਜਾਮ ਕਰਾਂਗੇ, ਰੇਲਵੇ ਲਾਈਨ ਤੇ ਜਾ ਕੇ ਬੈਠਾਂਗੇ ਕਿ ਕੁਚਲ ਦਿਓ, ਇੱਕ ਬਣਾ ਦਿਓ ਹੋਰ ਉਹ ਜਾਲਿਆਂਵਾਲਾ ਬਾਗ ਜਾਂ ਸ਼ਿਕਾਗੋ ਸ਼ਹਿਰ ਵਿੱਚ ਜੇ ਲੇਬਰਾਂ ਨੂੰ ਗੋਲੀ ਮਾਰ ਕੇ, ਹੱਕ ਮੰਗਣ ਦੇ ਖਾਤਰ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ, ਕਿ ਇਹ ਜਿਹਾ ਸੀ ਐ ਸੀਨਾ ਤਾਨ ਕੇ ਲਾਈਨ ਤੇ ਖੜ ਜਾਵਾਂਗਾ ਔਰ ਸਰਕਾਰ ਮਰਵਾ ਦੇਵੇ ਸਾਨੂੰ ਮਜ਼ਦੂਰਾਂ ਨੂੰ।
ਜੇ ਇਸੇ ਤਰ੍ਹਾਂ ਤੁਹਾਡੇ ਹਾਲਾਤ ਰਹੇ, ਅੱਗੇ ਤੋਂ ਤੁਸੀਂ ਪੰਜਾਬ ਆਓਗੇ?
ਬਿਲਕੁਲ ਨਹੀਂ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। 300 ਰੁਪਏ ਦਾ ਦਿਹਾੜੀ ਇੱਥੇ ਆ ਕੇ ਕੀ ਕਰਾਂਗਾ? ਹੋਰ ਸਟੇਟਾਂ ਤੇ 5 8 ਵਜੇ ਤੋਂ ਕੰਮ ਸ਼ੁਰੂ ਕਰਦਾ, 5 ਵਜੇ ਬੰਦ ਕਰਦਾ, 1000 1500 1200 ਰੁਪਇਆ ਕਮਾ ਕੇ ਆਰਾਮ ਨਾਲ ਬੰਦੇ ਜਾ ਕੇ ਕੁਆਟਰ ਤੇ ਜਾ ਕੇ ਪੈਂਦੇ ਨੇ, ਨਹਾਉਂਦੇ ਖਾਂਦੇ ਨੇ, ਸਾਰੇ ਕੁਝ ਕਰਦੇ ਨੇ, ਸੌਂਦੇ ਨੇ। ਇੱਥੇ ਤਾਂ ਕੋਈ ਟਾਈਮ ਹੀ ਨਹੀਂ ਹੁੰਦਾ।
ਇਹ ਟਾਈਮ ਹੀ ਨਹੀਂ ਹੈ ਮੰਡੀ।
ਠੀਕ।